ਭਗਤ ਸਿੰਘ ਵੈਲਫੇਅਰ ਸੁਸਾਇਟੀ ਨੇ ਇਹ ਟੂਰਨਾਮੈਂਟ ਹਰ ਸਾਲ ਕਰਾਉਂਦੇ ਨੇ, ਬਹੁਤ ਵੱਡੀ ਗੱਲ ਹੈ।
ਆ ਫਾਈਨਲ ਦਾ ਮੈਚ ਤਕੜਾ ਜੀ, ਇਹ ਫਾਈਨਲ ਦਾ ਆਹੀ ਮੈਚ ਦੇਖਣ ਵਾਲੇ ਹੁੰਦੇ ਨੇ, ਇੱਧਰ ਦਾ ਸਮਝੀ ਜਾਂਦਾ।
ਅੱਜ ਸਾਰੇ ਟੂਰਨਾਮੈਂਟ ਬੰਦ ਹੋ ਗਏ ਤਕਰੀਬਨ ਤਕਰੀਬਨ, ਬਹੁਤ ਘੱਟ ਟੂਰਨਾਮੈਂਟ ਰਹਿ ਗਏ। ਮੈਂ ਵਧਾਈ ਦਿੰਦਾ ਇਹਨਾਂ ਨੂੰ ਔਰ ਬਹੁਤ ਵਧੀਆ ਟੂਰਨਾਮੈਂਟ ਕਰਾਉਂਦੇ ਨੇ ਇਹ, ਬਹੁਤ ਟੌਪ ਦੇ ਟੂਰਨਾਮੈਂਟ ਕਰਾਉਂਦੇ ਨੇ ਤੇ ਗਰਾਊਂਡ ਵੀ ਇਹ ਨਾਭੇ ਦਾ ਸਭ ਤੋਂ ਵਧੀਆ ਗਰਾਊਂਡ ਹੈ। ਸੋ ਮੈਂ ਵਧਾਈ ਦਿੰਦਾ ਇਹਨਾਂ ਨੂੰ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਿਵੇਂ ਇਹ ਟੂਰਨਾਮੈਂਟ ਕਰਾ ਰਹੇ ਨੇ, ਇਹ ਐਵੇਂ ਕੰਟੀਨਿਊ ਚੱਲਦਾ ਰਹੇ।
ਲਓ ਸਾਹਮਣੇ ਵੇਖਾਂਗੇ ਸਮੇਂ ਮੇਰੇ ਵੀਰੋ, ਆ ਝਨੇੜੀ ਵਾਲਾ ਬੱਬੂ ਦੇਖੋ ਬਈ ਹੀਰੇ ਦੇ ਉੱਪਰ ਇੱਕ ਬੰਨੇ ਗੁਰਪਾਲ ਹੈ, ਦੂਜੇ ਬੰਨੇ ਝਨੇੜੀ ਦਾ ਬੱਬੂ।
ਜੇ ਆਪਾਂ ਬੱਚੇ ਨੂੰ ਇਸ ਪਾਸੇ ਲਾਵਾਂਗੇ ਤਾਂ ਜਿਹੜੇ ਅਸੀਂ ਨਸ਼ੇ ਦੀ ਗੱਲ ਕਰਦੇ ਹਾਂ, ਜਿਹੜੇ ਪੰਜਾਬ ਦੀ ਗੱਲ ਕਰਦੇ ਹਾਂ, ਤਾਂ ਹੀ ਆਪਣੀ ਗੱਲ ਬਣੂਗੀ ਜੇ ਸਾਡੇ ਬੱਚੇ ਖੇਡਾਂ ਕੰਨੀ ਆਉਣਗੇ।
ਦੇਖੋ ਆ ਨੰਬਰ ਜਾਫੀ ਦਾ ਪਿੰਡੀ ਟਰਾਂਸਪੋਰਟਰ ਕਹਿੰਦਾ ਇਸ ਵਾਰ ਦਾ ਪੰਜ ਸੌ ਜਫੇ ਦਾ, ਪੰਜ ਸੌ ਜਫੇ ਦਾ।
ਜਿਹੜੀ ਕਬੱਡੀ ਹੈ, ਇਹ ਸਾਡੀ ਜਿਵੇਂ ਮਾਂ ਬੋਲੀ ਪੰਜਾਬੀ ਕਹਿ ਦਿੰਦੇ ਹਾਂ, ਐਂ ਸਾਡੀ ਪੰਜਾਬ ਮਾਂ ਖੇਡ ਹੈ ਜਿਹੜੀ ਇਹ ਕਬੱਡੀ ਹੈ।
ਆ ਝਨੇੜੀ ਵਾਲੇ ਬੱਬੂ ਨੂੰ ਪੰਜ ਸੌ ਪਿੰਡੀ ਟਰਾਂਸਪੋਰਟਰ ਵੱਲੋਂ ਆਪੋ ਦੇ ਕਰਦੇ ਧੰਨਵਾਦ ਹੈ।
ਸੋ ਸਾਰਿਆਂ ਨੂੰ ਵਧਾਈ ਦਿੰਦਾ ਇਸ ਗੱਲ ਦੀ, ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਸ ਤਰ੍ਹਾਂ ਕਰਦੇ ਰਹਿਣ ਤੇ ਸਾਡੇ ਬੱਚਿਆਂ ਨੂੰ ਚੰਗੇ ਪਾਸੇ ਲਾਉਣ।
ਔਰ ਅਗਲੀ ਰੇਡ ਪਾਉਣ ਲਈ ਸਾਹਿਬ ਦੇ ਵਿੱਚ ਫਿਰ ਖੇਡ ਮੈਂ ਤੇ
ਧੰਨਵਾਦ।
ਸ਼ਹੀਦ ਭਗਤ ਸਿੰਘ ਸੇਵਾ ਸੁਸਾਇਟੀ ਵੱਲੋਂ ਇਹ ਹਰ ਸਾਲ ਛੇਵੇਂ ਸਾਲ ਛੇਵੇਂ ਸਾਲ ਵਿੱਚ ਇਹ ਖੇਡਾਂ ਹੋ ਰਹੀਆਂ।
ਸੁਣਿਆ ਖੇਡ ਦੇ ਕਹਾਣੀ। ਆਓ ਸਾਹਮਣੇ ਅੰਕੁਸ਼ ਮੇਰੇ ਵੀਰੋ ਮੁੰਦਰੀ ਵਾਲਾ ਅਗਲੀ ਰੇਡ ਪਾਉਣ ਲਈ ਖੇਡ ਮੈਦਾਨ ਚ ਵੱਧ ਰਿਹਾ।
ਸੋ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ, ਕਿਉਂਕਿ ਅੱਜ ਬਹੁਤ ਵੱਡੀ ਜ਼ਰੂਰਤ ਹੈ ਕਿ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਬੱਚਿਆਂ ਨੂੰ ਸਭ ਤੋਂ ਵੱਡਾ ਉਪਰਾਲਾ ਜਿਹੜਾ ਹੈਗਾ ਉਹ ਖੇਡਾਂ ਦਾ ਹੈਗਾ।
ਕਹਿੰਦਾ ਸਾਹਮਣੇ ਵਾਲਾ ਦੱਸਿਆ ਫੇਰ ਝਨੇੜੀ ਵਾਲਾ ਬੱਬੂ ਜੱਫਾ ਲਾਉਂਦਾ ਹੈ। ਅਗਲੇ ਇਟਲੀ ਵੱਲੋਂ ਪੰਜ ਸੌ ਰੁਪਏ ਦੇ ਮਾਣ ਹੋਣਗੇ।
ਸੋ ਮੈਂ ਸਾਰੇ ਲੀਡਰ ਸਾਹਿਬਾਨ ਦਾ ਧੰਨਵਾਦ ਕਰਦਾ।
ਸਾਹਮਣੇ ਵੇਖਾਂਗੇ ਮਾਂ ਖੇਡ ਕਬੱਡੀ ਦੇ ਵਿੱਚ ਅੰਕੁਸ਼ ਮੇਰੇ ਵੀਰੋ ਕਬੱਡੀ ਪਾ ਕੇ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ।
ਸਾਡੇ ਬਹੁਤ ਸਤਿਕਾਰਯੋਗ ਕੈ- ਸਾਬਕਾ ਕੈਬਨਿਟ ਮੰਤਰੀ ਸਰਜੀਤ ਸਿੰਘ ਡੱਕਾ ਸਾਹਿਬ ਆਏ ਨੇ, ਸਾਡੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਝਿੰਜਰ ਸਾਹਿਬ ਆਏ ਨੇ, ਮੇਰਾ ਬਹੁਤ ਹੀ ਪਰਮ ਮਿੱਤਰ ਰਾਜੂ ਖੰਨਾ ਜੀ ਆਏ ਨੇ, ਜਿਹੜੇ ਕਿ ਹਲਕਾ ਇੰਚਾਰਜ ਨੇ, ਜਨਰਲ ਸੈਕਟਰੀ ਨੇ ਸ਼੍ਰੋਮਣੀ ਅਕਾਲੀ ਦਲ ਦੇ।
ਚਾਰੇ ਗੱਭਰੂਆ ਪਾ ਕਬੱਡੀ। ਫਿਰ ਤੈਨੂੰ ਹਰਿਆਣੇ ਵਾਲੇ ਉਡੀਕਦੇ ਨੇ, ਫਿਰ ਤੈਨੂੰ ਮੁੰਦਰੀ ਵਾਲੇ ਉਡੀਕਦੇ ਨੇ। ਸਾਹਮਣੇ ਵੇਖਾਂਗੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਕਿਹਦੇ ਦਾ ਮੁਕਾਬਲਾ ਕਿਵੇਂ ਕਿੱਦਾਂ ਨੰਬਰ ਹੈ।
ਸੋ ਮੈਂ ਸਾਰਿਆਂ ਨੂੰ welcome ਕਰਦਾ ਤੇ ਨਾਲ ਇਹ ਵੀ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਇਹਨਾਂ ਉਪਰਾਲਿਆਂ ਦੇ ਵਿੱਚ ਸਹਿਯੋਗ ਕਰਕੇ ਜਿਹੜਾ ਕਿ ਵੱਡਾ ਨੌਜਵਾਨਾਂ ਦੀ ਵੱਡੀ ਟੀਮ ਹੈ ਔਰ ਪਰਮਜੀਤ ਤੇ ਉਹਨਾਂ ਦੀ ਸਾਰੀ ਟੀਮ ਜਿਹੜੀ ਇਕੱਠੇ ਹੋ ਕੇ ਖੇਡਾਂ ਕਰਾਉਂਦੀ ਹੈ।
ਤਾਰੇ ਦਾ ਬੋਲਿਆ ਹੋਇਆ ਤਾਰਾ ਇੱਕ ਪਾਸੇ ਲਾਰਾ ਖੜਾ, ਪਰ ਦੂਜੇ ਪਾਸੇ ਬਾਹਰ ਖੇਡ ਕਬੱਡੀ ਦਾ ਅਰਸ਼ੂ ਆ ਧਨੌਲੀ ਵਾਲਾ। ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦਾ ਹੋਣਾ ਹੈ?
ਸੋ ਇਹ ਖੇਡਾਂ ਬਹੁਤ ਜ਼ਰੂਰੀ ਨੇ, ਕਿਉਂਕਿ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਦਿੱਤਾ ਹੈ ਵੀ ਜੇ ਕੁਝ ਵਧੀਆ ਤਾਕਤ ਦੇ ਸਕਦੇ ਹਾਂ ਨੌਜਵਾਨਾਂ ਨੂੰ ਤਾਂ ਖੇਡਾਂ ਰਾਹੀਂ ਦੇ ਸਕਦੇ ਹਾਂ।
ਔਰ ਤਾਰੂ ਵਰਗੇ, ਅਰਸ਼ੂ ਵਰਗੇ, ਔਰ ਮੇਰੇ ਵੀਰੋ ਪਿੰਦੂ ਵਰਗੇ, ਔਰ ਇੱਕ ਪਾਸੇ ਬਿੰਦੂ ਹੈ ਤੇ ਦੂਜੇ ਪਾਸੇ ਫਿਰਦੇ ਵਾਲਾ।
ਬਹੁਤ।
ਕਬੱਡੀ ਟੂਰਨਾਮੈਂਟ ਹੋ ਰਿਹਾ, ਪੰਜਾਬ ਦੇ ਵਿੱਚੋਂ ਨੰਬਰ ਵਨ ਟੂਰਨਾਮੈਂਟ ਆ, ਬਹੁਤ ਵਧੀਆ ਟੂਰਨਾਮੈਂਟ।
ਤੇਜੀ ਸੋਨਾ ਵੀਰੇ ਨਾ ਬੱਲੇ ਝਨੇੜੀ ਵਾਲੇ ਬੱਬੂ ਦਾ ਹਰ ਇੱਕ ਜੱਫਾ ਪੰਜ ਸੌ ਰੁਪਇਆ ਹੋਵੇਗਾ।
ਸਭ ਤੋਂ ਖੁਸ਼ੀ ਦੀ ਗੱਲ ਆ ਕਿ ਇਸ ਸਾਰੇ ਨੌ ਹਲਕੇ ਦੇ ਨੌਜਵਾਨਾਂ ਨੇ ਇਕੱਠੇ ਹੋ ਕੇ ਤੇ ਰਲ ਮਿਲ ਕੇ ਇਹ ਟੂਰਨਾਮੈਂਟ ਕਰਾਉਂਦੇ ਨੇ।
ਲਓ ਇੱਕ ਬੰਨੇ ਦਿੜ੍ਹਬੇ ਵਾਲਾ ਜੱਸਾ ਔਰ ਦੂਸਰੇ ਬੰਨੇ ਗੁਰਪਾਲ ਮੁੰਡਰੀ ਵਾਲਾ। ਨੰਬਰ ਦਾ ਸ਼ਾਨਦਾਰ ਵਾਧਾ ਆਪਣੀ ਟੀਮ ਦੇ ਵਾਸਤੇ ਕਰਦਾ ਹੋਇਆ।
ਛੇਵਾਂ ਟੂਰਨਾਮੈਂਟ ਹੋ ਰਿਹਾ।
ਔਰ ਅਗਲੀ ਕਬੱਡੀ ਪਾਉਣ ਦੇ ਲਈ ਸੌਂਗੇ ਵਾਲਾ ਗੋਗੀ ਵਾਧਾ ਹੋਇਆ ਹੈ।
ਮੈਂ ਸਮਝਦਾ ਕਿ ਨੌਜਵਾਨਾਂ ਨੂੰ ਬਹੁਤ ਵਧੀਆ ਇੱਕ ਸੇ- ਵਧੀਆ ਸੇਧ ਮਿਲਦੀ ਆ, ਜਿੱਥੇ ਨੌਜਵਾਨ ਖੇਡਾਂ ਜੁੜਨਾ ਚਾਹੀਦਾ।
ਔਰ ਪੰਜ ਸੌ ਰੁਪਈਆ ਇੱਥੇ ਜੱਫਾ ਲੱਗੂਗਾ ਹਰਿਆਣੇ ਵਾਲੇ ਦਾ ਤੇ ਗੁਰਦਿਆਲ ਕੰਬਾਈਨ ਵਾਲਾ ਅਮਰੀਕ ਸਿੰਘ ਬਬਲੂ ਉਹਨਾਂ ਵੱਲੋਂ ਹੋਣਾ ਮੇਰੇ ਵੀਰੋ।
ਇਹੋ ਜਿਹੇ ਵੱਡੇ ਕੱਪ ਹੁੰਦੇ ਨੇ, ਬੱਚਿਆਂ ਨੂੰ ਉਤਸ਼ਾਹ ਪੈਦਾ ਹੁੰਦਾ ਕਿ ਅਸੀਂ ਵੀ ਵੱਡੇ ਖਿਡਾਰੀ ਬਣੀਏ, ਨਾਮ ਪੈਦਾ ਕਰੀਏ। ਸੋ ਇਸ ਕਰਕੇ ਸ਼ਹੀਦ ਸਪੋਰਟਸ ਸ਼ਹੀਦ ਅ,
ਸਪੋਰਟਸ ਭਗਤ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਨੂੰ ਮੈਂ ਇਸ ਗੱਲ ਦੀ ਵਧਾਈ ਦੇਣਾ ਚਾਹੁੰਦਾ, ਉਹਨਾਂ ਦੇ ਪ੍ਰਧਾਨ ਸਾਹਿਬ ਨੂੰ, ਉਹਨਾਂ ਦੀ ਸਾਰੀ ਟੀਮ ਨੂੰ, ਕਿ ਤੁਸੀਂ ਬੜਾ ਵਧੀਆ ਉਪਰਾਲਾ ਕਰਦੇ ਹੋ, ਨੌਜਵਾਨਾਂ ਖੇਡਾਂ ਨਾਲ ਜੋੜਦੇ ਹੋ। ਜਿੱਥੇ ਅੱਜ ਨਸ਼ਿਆਂ ਦੀ ਗੱਲ ਕਰ ਲਓ ਨੌਜਵਾਨਾਂ ਦੇ ਵਿੱਚ, ਤਾਂ ਮੈਂ ਸਮਝਦਾ ਸਹੀ ਪਾਸੇ ਲਾਉਣਾ ਨੌਜਵਾਨ ਖੇਡਾਂ ਨਾਲ ਜੋੜਨਾ ਚਾਹੀਦਾ। ਸੋ ਬਹੁਤ ਵਧੀਆ ਉਪਰਾਲਾ, ਮੈਂ ਇਸ ਗੱਲ ਦੀ ਆਪਣੇ ਵੱਲੋਂ ਵਧਾਈ ਪੇਸ਼ ਕਰਦਾ।
ਸ਼ਹੀਦ ਭਗਤ ਸਿੰਘ ਵੈਲ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਛੇਵਾਂ ਦੋ ਰੋਜ਼ ਦੋ ਰੋਜ਼ਾ ਇਹ ਜਿਹੜਾ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ। ਉਹਨਾਂ ਦਾ ਪਿਛਲੇ ਸਾਲ ਵੀ ਅਸੀਂ ਹਾਜ਼ਰੀ ਭਰ ਕੇ ਗਏ ਸੀ। ਸੋ ਮੈਂ ਸਮਝਦਾ ਕਿ ਬੜਾ ਵਧੀਆ ਉਪਰਾਲਾ ਹੈ। ਸੋ ਸਮੂਹ ਕਲੱਬ ਦੇ ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬ, ਸਮੁੱਚੀ ਇਹਦੀ ਕਮੇਟੀ, ਉਹਨਾਂ ਨੂੰ ਪਹਿਲਾਂ ਤਾਂ ਮੁਬਾਰਕਬਾਦ ਤੇ ਧੰਨਵਾਦ ਆ ਕਿ ਨੌਜਵਾਨਾਂ ਨੂੰ ਖੇਡਾਂ ਵੱਲ ਉਤਸ਼ਾਹਿਤ ਕਰਨ ਲਈ ਇੱਦਾਂ ਦੇ ਖੇਡ ਮੇਲੇ, ਟੂਰਨਾਮੈਂਟ ਜਿਹੜੇ ਨੇ ਉਹ ਹੋਣੇ ਚਾਹੀਦੇ ਨੇ। ਸੋ ਜਿਨ੍ਹਾਂ ਨੂੰ ਮੈਂ ਸਮਝਦਾ ਕਿ ਇਹ ਵੀ ਉਪਰਾਲਾ ਕਰਕੇ ਨਾਭੇ ਏਰੀਏ ਦੇ ਵਿੱਚ ਬੜਾ ਵੱਡੇ ਲੈਵਲ ਤੇ ਇਹ ਟੂਰਨਾਮੈਂਟ ਛੇ ਸਾਲ ਤੋਂ ਕਰਾ ਰਹੇ ਨੇ। ਸੋ ਅਸੀਂ ਵੀ ਮਤਲਬ ਇਹ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਲਈ, ਇਹਨਾਂ ਨੂੰ ਹੋਰ ਹੱਲਾਸ਼ੇਰੀ ਦੇਣ ਲਈ ਵੱਖ-ਵੱਖ ਆਗੂ ਸਾਹਿਬਾਨ ਅੱਜ ਇੱਥੇ ਪਹੁੰਚੇ ਨੇ, ਕਿਉਂਕਿ ਜੇ ਚੰਗੇ ਕੰਮ ਦੀ ਕਿਸੇ ਨੂੰ ਆਪਾਂ ਹੱਲਾਸ਼ੇਰੀ ਦੇਵਾਂਗੇ ਤਾਂ ਹੋਰ ਜਿਹੜਾ ਅੱਗੇ ਨੂੰ ਵੱਧ ਕੇ ਜਿਹੜਾ ਉਹ ਨੌਜਵਾਨ ਇੱਦਾਂ ਦੇ ਕੰਮ ਕਰਦੇ ਨੇ। ਸੋ ਇੱਦਾਂ ਦੇ ਟੂਰਨਾਮੈਂਟ ਹੋਣੇ ਚਾਹੀਦੇ ਨੇ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਕਬੱਡੀ ਵਰਲਡ ਕੱਪ ਹੁੰਦਾ ਸੀ। ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਪੰਜ ਸਾਲ ਕਾਂਗਰਸ ਸਰਕਾਰ ਰਹੀ ਹੈ, ਆ ਹੁਣ ਤਿੰਨ ਸਾਲ ਦੇ ਕਰੀਬ ਆਮ ਆਦਮੀ ਪਾਰਟੀ ਨੂੰ ਹੋ ਗਏ। ਪਰ ਮੈਂ ਸਮਝਦਾ ਕਿ ਉਹ ਟੂਰਨਾਮੈਂਟ ਜਿਹੜੀ ਮਾਂ ਖੇਡ ਕਬੱਡੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕੱਖਾਂ ਦੀ ਖੇਡ ਕਬੱਡੀ ਨੂੰ ਲੱਖਾਂ ਦੀ ਲੱਖਾਂ ਤੋਂ ਕਰੋੜਾਂ ਤੱਕ ਪਹੁੰਚਾਇਆ, ਸੋ ਮੈਂ ਸਮਝਦਾ ਕਿ ਉਹ ਕਿਤੇ ਹੁਣ ਵੱਡੇ ਟੂਰਨਾਮੈਂਟ, ਵੱਡੇ ਵਰਲਡ ਕੱਪ ਦਿਖਦੇ ਨਹੀਂ। ਸੋ ਗੁਰੂ ਕਿਰਪਾ ਕਰੇ ਫਿਰ ਸਰਕਾਰਾਂ ਬਣਨ ਤੇ ਉਹ ਟੂਰਨਾਮੈਂਟ ਵਰਲਡ ਕੱਪ ਦੁਬਾਰਾ ਫੇਰ ਸ਼ੁਰੂ।
ਦੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਰਵੀ ਰੁਕ ਜਾ ਗੱਭਰੂ, ਸਟੇਜ ਤੇ ਹੁਕਮ ਹੋ ਗਿਆ, ਕਹਿੰਦੇ ਦੋ ਮਿੰਟ ਰੁਕ ਜਾਓ।
ਅੱਜ ਬੜੀ ਖੁਸ਼ੀ ਦਾ ਦਿਨ ਹੈ ਕਿ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਹਰ ਸਾਲ ਇੱਥੇ ਕਬੱਡੀ ਦਾ ਮੈਚ ਕਰਾਉਂਦੀ ਹੈ।
ਚਲਾ ਦੇ। ਚਲੋ ਜੀ ਫਿਰ ਮੋਟਰ ਬੰਦ ਕਰ ਲਓ, ਕਰੀ ਗੱਲ ਮੋਟਰ ਬੰਦ ਕਰ ਦਿਓ ਜੀ।
ਇਹ ਮੈਚ ਨਾਲ ਸਾਡੇ ਜਿਹੜੇ ਨੌਜਵਾਨ ਨੇ ਜੀ, ਨਸ਼ਿਆਂ ਤੋਂ ਬਚਦੇ ਨੇ, ਇੱਕ ਉਹਨਾਂ ਦੀ ਸਿਹਤ ਬੜੀ ਕਾਮਯਾਬ ਹੁੰਦੀ ਹੈ, ਇੱਕ ਉਹ ਆਪਦਾ ਨਾਮ ਤਾਂ ਰੋਸ਼ਨ ਕਰਦੇ ਹੀ ਕਰਦੇ ਨੇ, ਨਾਲ ਆਪਣੇ ਪਿੰਡ ਦਾ, ਆਪਦੇ ਮਾਂ-ਬਾਪ ਦਾ, ਸਾਡੇ ਸ਼ਹਿਰ ਦਾ ਨਾਮ ਉੱਚਾ ਕਰਦੇ ਨੇ। ਤੇ ਇਹ ਬਹੁਤ ਵੱਡਾ ਉਪਰਾਲਾ ਹੈ। ਕਹਿਣ ਨੂੰ ਗੱਲ ਛੋਟੀ ਜਿਹੀ ਹੁੰਦੀ ਹੈ, ਇਹ ਮੈਚ ਕਰਾਉਣਾ ਕੋਈ ਛੋਟੀ ਮੋਟੀ ਗੱਲ ਨਹੀਂ। ਇਹਨਾਂ ਨੂੰ ਲੱਗਿਆ ਨੂੰ ਘੱਟੋ ਘੱਟ ਤਿੰਨ ਮਹੀਨੇ ਹੋ ਗਏ ਮੈਨੂੰ ਦੇਖਦੇ ਨੂੰ। ਇੰਨੀ ਮੈਂ ਕਹਿੰਦਾ ਦੋ ਦਿਨ ਦਾ ਇਹ ਮੇਲਾ ਹੈ, ਤਿੰਨ ਮਹੀਨਿਆਂ ਤੋਂ ਇਹ ਤਿਆਰੀਆਂ ਕਰ ਰਹੇ ਨੇ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਇਹਨਾਂ ਨੂੰ ਸਿਹਤਾਂ ਕਾਮਯਾਬ ਹੋਣ, ਇਹ ਅੱਗੇ ਨੂੰ ਹੋਰ ਵੱਧ ਤੋਂ ਵੱਧ ਇਹ ਖੇਡ ਮੇਲੇ ਕਰਾਉਂਦੇ ਰਹਿਣ, ਜਿਹਦੇ ਨਾਲ ਪੰਜਾਬ ਦਾ ਨਾਮ ਇਕੱਲਾ ਪੰਜਾਬ 'ਚ ਨਹੀਂ, ਸਾਰੇ ਦੇਸ਼ 'ਚ ਨਹੀਂ, ਵਰਲਡ ਦੇ ਵਿੱਚ ਫੇਮਸ ਹੋ ਰਿਹਾ ਹੈ।
ਹਾਂਜੀ, ਸਾਡੇ ਵਿਚਕਾਰ ਸਾਡੇ ਬਹੁਤ ਹੀ ਸਤਿਕਾਰਯੋਗ ਟੀਨਾ ਸਰਪੰਚ ਅਮਰਗੜ੍ਹ ਦੀ ਪ੍ਰਾਂਤੀਪਣ ਦਾ ਵਿਸ਼ੇਸ਼ ਤੌਰ ਤੇ ਧੰਨਵਾਦ, ਤੇ ਸਾਡੇ ਕਲੱਬ ਦੇ ਪ੍ਰਧਾਨ ਪਰਮਜੀਤ ਰੂਹੀ ਜੀ, ਉਹਨਾਂ ਨੂੰ ਬੈਜ ਲਾ ਕੇ ਸਨਮਾਨਿਤ ਕਰਦੇ ਨੇ।
ਇਹ ਜਿਹੜੇ ਕਬੱਡੀ ਕੱਪ ਹੁੰਦੇ ਨੇ, ਇਹਦੇ ਨਾਲ ਪੰਜਾਬ ਦੀ ਇੱਕ ਵੱਖਰੀ ਪਹਿਚਾਣ ਹੈ। ਮੈਂ ਪਰਮਾਤਮਾ ਮੂਹਰੇ ਅਰਦਾਸ ਕਰਦਾ ਵੀ ਇਹ ਸਾਰੀਆਂ ਟੀਮਾਂ ਸੁੱਖੀ ਸਾਂਦੀ ਆਉਂਦੀਆਂ ਨੇ ਤੇ ਸੁੱਖੀ ਸਾਂਦੀ ਘਰੇ ਜਾਣ, ਤੇ ਜਿਹੜੇ ਦਰਸ਼ਕ ਦੇਖਣ ਆਏ ਨੇ ਉਹਨਾਂ ਦੀਆਂ ਉਮਰਾਂ ਲੰਬੀਆਂ ਹੋਣ, ਆਪਦੇ ਘਰੋਂ ਟਾਈਮ ਛੱਡ ਛੱਡ ਕੇ ਆਏ ਨੇ, ਤੇ ਵਾਰ-ਵਾਰ ਇੱਥੇ ਆਉਣ ਦੇ ਸਭ ਦਾ ਧੰਨਵਾਦ।
ਅਭੀ ਫੋਟੋਗ੍ਰਾਫਰ ਉੱਪਰ ਆ ਜਾਣਾ ਸਟੇਜ ਤੇ।
ਪੱਤਰਕਾਰ ਵੀਰਾਂ ਦਾ, ਜਿਨ੍ਹਾਂ ਨੇ ਸਾਰੇ ਟੂਰਨਾਮੈਂਟ ਨੂੰ ਕਵਰ ਕਰਿਆ ਤੇ ਹਰ ਖਬਰ ਦਰਸ਼ਕਾਂ ਤੱਕ ਪਹੁੰਚਾਈ। ਅੱਜ ਦਾ ਦਿਨ ਸਾਡਾ ਬਹੁਤ ਵਧੀਆ ਰਿਹਾ, ਬਹੁਤ ਠਾਠਾ ਮਾਰਦਾ ਇਕੱਠਾ।
ਸਾਰੇ ਅ, ਮਲਕੀਤ ਐਗਰੋ ਇੰਡਸਟਰੀ ਤੋਂ ਪਹੁੰਚੇ ਨੇ ਚਰਨ ਸਿੰਘ ਜੀ ਤੇ ਪ੍ਰੀਤ ਤੋਂ ਪਹੁੰਚੇ ਸੀਗੇ ਹਰੀ ਸਿੰਘ ਜੀ ਤੇ ਵਰਿੰਦਰ ਸਿੰਘ ਜੀ, ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਸੰਗਰੂਰ ਪਹੁੰਚੇ ਸੀ। ਬਹੁਤ ਸਾਰੇ ਦਰਸ਼ਕ ਪਹੁੰਚੇ ਹੋਏ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਤੇ ਅੱਜ ਦਾ ਜਿਹੜਾ ਕਬੱਡੀ ਕੱਪ ਆ ਸਿਖਰਾਂ ਮਸ਼ਹੂਰ ਆ, ਲੋਕ ਇੰਨਾ ਉਤਸ਼ਾਹ ਨਾਲ ਮੈਚ ਰਹੇ ਨੇ, ਬਹੁਤ ਤਕੜੇ ਮੈਚ, ਨਾਮੀ ਖਿਡਾਰੀ ਖੇਡ ਰਹੇ ਹਨ ਜੀ। ਸੁਖਵਿੰਦਰ ਸਿੰਘ ਸੀਤਾ ਵਾਲੇ ਦੀ ਵੀ ਜਿਹੜਾ ਇਨਾਮ ਆ ਇਕਹੱਤਰ ਹਜ਼ਾਰ ਤੁਹਾਡੇ ਵੱਲੋਂ ਹੋਊਗਾ, ਇਹਨਾਂ ਨੇ ਇੱਕ ਵਾਰ ਮੈਨੂੰ ਨਾ ਨਹੀਂ ਕਰੀ। ਪਿੰਦੀ ਪਿੰਦੀ ਨੇ ਹਮੇਸ਼ਾ ਮੈਨੂੰ ਮਾਣ ਦਿੱਤਾ। ਮੈਂ ਕਿਹਾ, ਪਿੰਦੀ ਜੀ, ਸੈਕਿੰਡ ਇਨਾਮ ਤੇਰੇ ਵੱਲੋਂ ਬਵੰਜਾ ਹਜ਼ਾਰ। ਕਹਿੰਦਾ, ਪ੍ਰਧਾਨ ਜਿੱਥੇ ਖੜਾਵੇਂਗਾ ਉੱਥੇ ਖੜਾਂਗੇ। ਇਸ ਵਾਰ ਵਾਅਦਾ ਕਰਕੇ ਜਾ ਰਹੇ ਗਰਾਊਂਡ ਸੁਖਵਿੰਦਰ ਸਿੰਘ ਸੀਤਾ ਵਾਲਾ, ਓਪਨ ਦਾ ਜਿਹੜਾ ਫਸਟ ਇਨਾਮ ਹੋਊਗਾ ਸੁਖਵਿੰਦਰ ਸਿੰਘ ਸੀਤਾ ਵਾਲੇ ਵੱਲੋਂ ਦਿੱਤਾ ਜਾਊਗਾ। ਬੋਲੇ ਸੋ ਨਿਹਾਲ। ਸ੍ਰੀ ਅਕਾਲ।